ਲਓ ਜੀ, ਅੱਜ ਆਪਾਂ ਚੱਲੇ ਸਨਈਏ। ਸਨਈਆ ਸ਼ਹਿਰ ਹੀ ਹੈ ਨਾ ਇਹ ਓਏ? ਇਹਨੂੰ ਕੀ ਕਹਿੰਦੇ, ਬੱਦਾ ਸ਼ਾਇਦ?
ਸਨਈਆ, ਸਨਈਆ।
ਸਨਈਆ, ਸਨਈਆ। ਆਪਣੇ ਨਾਲ ਇੱਕ ਉਸਤਾਦ ਜੀ ਹੈ। ਉਸਤਾਦ ਜੀ, ਨਾਮ ਕੀ ਤੁਹਾਡਾ?
ਸਰਜੀਤ ਸਿੰਘ।
ਸਰਜੀਤ ਸਿੰਘ ਬਿੰਦ ਰੱਖੀ, ਉਹ ਨਹੀਂ ਕਿਹੜਾ ਕਹਿੰਦਾ ਕੱਲ੍ਹ ਤੱਕ ਨਹੀਂ ਰਹਿਣਾ, ਉਹ ਵਾਲਾ ਨਹੀਂ, ਦੂਸਰਾ ਆ ਗੁਰਪ੍ਰੀਤ, ਪੁਰਾਣਾ ਪਾਪੀ। ਹਾਂਜੀ ਉਸਤਾਦ ਜੀ।
ਮਨਪ੍ਰੀਤ।
ਮਨਪ੍ਰੀਤ ਸਿੰਘ ਫਰੋਮ?
ਅੰਮ੍ਰਿਤਸਰ।
ਹਾਂ।
ਅੰਮ੍ਰਿਤਸਰ।
How are you?
ਇੰਨੀ ਇੰਗਲਿਸ਼ ਨਹੀਂ ਆਉਂਦੀ ਵੀ।
ਇੰਨੀ ਤਾਂ ਮੈਨੂੰ ਵੀ ਨਹੀਂ ਆਉਂਦੀ, ਮੈਂ ਵੀ ਕਈ ਸੁਣਿਆ ਹੀ ਆ।
ਹਾਂ।
ਅੱਜ ਤੁਹਾਨੂੰ ਦਿਖਾਉਣੇ ਆ, ਸ਼ਹਿਰ ਦਿਖਾਉਣੇ ਆ ਆਪਾਂ ਵੀ ਸ਼ਹਿਰ ਕਿ ਸ਼ਹਿਰ ਨਹੀਂ ਇਹ ਤਾਂ ਸ਼ਹਿਰ ਹੀ ਹੈ ਯਾਰ, ਹਨਾ? ਲਓ ਜੀ, ਉਹ ਆ ਗਈ ਮਾਰਕੀਟ ਜਿਹਦੇ ਵਿੱਚ ਅਸੀਂ ਜਾਣਾ ਤੇ ਸਿਰਫ ਗੇੜਾ ਕੱਢਣਾ, ਕੁਝ ਨਹੀਂ ਖਰੀਦਣਾ। ਉਹ ਮਾਰਕੀਟ ਹੈ ਇਹ। ਆ ਜਾਂਦਾ ਇਹ, ਜਿਹਨੂੰ ਅਸੀਂ ਜਾਣਦੇ ਨਹੀਂ ਯਾਰ। ਸਰਜੀਤ ਭੁੱਲਰ ਸੁਣੋ ਤੁਸੀਂ ਕਿ ਪਾਉਂਦੇ ਧੱਕ ਪੰਜਾਬੀ ਵੇਖੀ ਇੱਥੇ ਬਿਹਾਰੀਏ, ਇੱਧਰ ਬਿਹਾਰੀਆਂ ਨੇ ਧੱਕ ਪਾਈ ਆ। ਲਓ ਜੀ, ਇਹ ਆ ਮਾਹੌਲ ਸ਼ੌਲ ਇੱਥੋਂ ਦਾ। ਹੈ ਤਾਂ ਥੋੜ੍ਹੀ ਧੁੱਪ ਹੀ ਆ। ਇੱਕ ਉਹ ਆ ਗਈ ਬਿਗ ਮਾਰਕੀਟ, ਇੱਧਰਲੇ ਪਾਸੇ ਨੂੰ ਆ ਗਈ ਲੋਕ। ਆ ਗਈ ਮਸਜਿਦ ਇੱਥੋਂ ਦੀ। ਮਤਲਬ ਅੱਜ ਕੀ ਆ, ਸ਼ੁੱਕਰਵਾਰ, ਫਰਾਈਡੇ, ਫਰਾਈਡੇ ਨੂੰ ਬਹੁਤ ਇੱਥੇ ਭੀੜ ਹੁੰਦੀ ਆ। ਆ ਗਈਆਂ ਖਾਣ ਪੀਣ ਵਾਲੀਆਂ ਦੁਕਾਨਾਂ, ਮੋਬਾਈਲਾਂ ਦੀਆਂ ਦੁਕਾਨਾਂ। ਇੱਧਰ ਨੂੰ ਇੱਕ ਹੋਰ ਬਿਗ ਮਾਰਕੀਟ ਆ ਗਈ ਉਹ ਪਰਲੇ ਪਾਸੇ ਨੂੰ। ਲਓ ਜੀ, ਆ ਮੁੰਡੇ ਨੇ ਪਾਉਣਾ ਅੱਜ ਘਰੇ 45 ਕਿ ਕਿੰਨਾ ਸੀ ਆਇਆ ਹਜ਼ਾਰ ਰੁਪਈਆ? 42? 40। ਲਓ ਜੀ, ਗੁਰਪ੍ਰੀਤ ਅੱਜ ਘਰੇ ਪਾਉਣ ਲੱਗਿਆ ਪੈਸੇ। ਅੰਦਰ ਸਾਨੂੰ ਵੀਡੀਓ ਤਾਂ ਨਹੀਂ ਬਣਾਉਣ ਦੇਣੀ ਵੈਸੇ ਉਹਨਾਂ ਨੇ। ਵੈਸੇ ਤੁਹਾਨੂੰ ਅੱਜ ਦਿਖਾਵਾਂਗੇ ਪ੍ਰੋਸੈਸ, ਜੇ ਅਗਲਿਆਂ ਨੇ ਪਰਮਿਸ਼ਨ ਦੇ ਦਿੱਤੀ ਆ ਵੀ ਕਿਵੇਂ ਘਰੇ ਪੈਸੇ ਪਾਉਂਦੇ ਆ। ਮੁਬਾਰਕਾਂ ਤੈਨੂੰ ਸੱਚ ਬਈ, ਸੈਲਰੀ ਵਧੀ ਹੈ ਤੇਰੀ।
ਕਰੰਸੀ ਚੈੱਕ।
ਭੀੜ ਵਾਹਵਾ ਸਾਲੀ ਯਾਰ, ਹਨਾ। ਲਓ ਜੀ, ਰੌਣਕ ਜੀ ਮੈਨੂੰ ਲੱਗਦਾ ਵਧੀ ਜਾਂਦੀ ਹੈ ਹੌਲੀ ਹੌਲੀ। ਸ਼ਾਮ ਨੂੰ ਚੱਲੂਗਾ, ਲੋਕ ਬਾਹਰ ਨਿਕਲਣਗੇ, ਕੋਈ ਡਿਊਟੀ ਤੇ ਗਿਆ, ਕੋਈ ਕਿਤੇ ਗਿਆ। ਛੋਟਾ ਜਿਹਾ ਸ਼ਹਿਰ ਹੈ ਇਹ, ਜਿਵੇਂ ਸਾਡੇ ਆਪਣੇ ਛੋਟੇ ਛੋਟੇ ਹੁੰਦੇ ਸ਼ਹਿਰ ਜੇ ਉਵੇਂ। ਬਾਕੀ ਦਿਖਾਉਣੇ ਆ ਤੁਹਾਨੂੰ ਹੋਰ ਵੀ ਅੱਗੇ। ਲਾਈਕ ਲੂਕ ਕੀ ਕਹਿੰਦੇ ਹੁੰਦੇ, ਸਬਸਕ੍ਰਾਈਬ, ਲਾਈਕ, ਸ਼ੇਅਰ ਉਹ ਕਰ ਦਿਆ ਕਰੋ ਯਾਰ, ਫਿਰ ਤੁਹਾਨੂੰ ਦਿਖਾਇਆ ਕਰਾਂਗੇ ਹਰੇਕ ਵਾਰੀ ਇਦਾਂ ਹੀ ਹੋਰ ਨਵੀਆਂ ਨਵੀਆਂ ਵੀਡੀਓ। ਅੰਦਰ ਚੱਲਦੇ ਨਹੀਂ ਯਾਰ। ਲੈ ਵੀ, ATM ਹੀ ਖਰਾਬ ਆ।
ਕੌਣ ਆ ਫਿਰਦਾ? ਲੈ ਬੰਦਾ ਮਿਲ ਗਿਆ ਆਪਾਂ ਨੂੰ। ਹਾਂ, ਫੋਨ ਲੈਣਾ? ਨੰਬਰ ਯਾਦ ਆ ਤੈਨੂੰ?
ਆਹੋ, ਮੈਂ ਉਹਨੂੰ ਕਹਿੰਦਾ ਮੈਂ ਚਾਚਾ ਕਿੱਥੇ ਆ ਯਾਰ?
ਕਿਹੜਾ ਚਾਚਾ? ਉਹ ਮੈਸਨ ਆ ਜਿਹੜਾ?
ਆਹੋ ਆਹੋ ਯਾਰ।
ਲੈ ਬੰਦਾ ਗਵਾਚ ਗਿਆ ਇੱਧਰ ਸਾਡਾ ਇੱਕ। ਲੈ
ਉਹ ਬੰਦਾ ਨੇ, ਉਹਨੂੰ ਮੈਂ ਕਿਹਾ ਇੱਥੇ ਵਾਲਾ ਕੱਪੜੇ ਲੈਣੇ ਸੀ ਤੇ ਉਹ ਬਾਹੂ ਨਾ ਨਿਕਲੀ ਹੋਈ ਇਹਦੇ ਵੀ।
ਹਾਂ, ਲੈ ਕੱਪੜੇ ਲੈਣ ਨੂੰ ਪਰੰਦਰ ਆ ਲੈ ਲਾ। ਦੱਸ ਕਿੰਨਾ?
ਉਹਨੂੰ ਕੋਈ ਸਫਰ ਲਾ ਕੀ ਜਾਂਦੀ।
ਇਹ ਕਹਿੰਦੀ ਚਾਚਾ ਗਵਾਚ ਗਿਆ, ਮੈਨੂੰ ਲੱਗਦਾ ਐਂ ਕਹਿੰਦੀ ਆ। ਐਂ ਕਹਿ ਰਹੀ ਚਾਚੇ ਨੂੰ, ਬੁੜੀ ਬੋਲੀ ਜਾਂਦੀ ਆ ਨਾ। ਕਿੱਧਰ ਗਵਾਚ ਗਿਆ ਪਰੰਦਰ ਯਾਰ?
ਫੋਨ ਚੁੱਕਿਆ ਨਹੀਂ ਕਿ ਵੈਸੇ ਪੈਸੇ ਨਹੀਂ ਇਹਦੇ।
ਇਹ ਜਿਹੜਾ ਪੈਸੇ ਹੈਗੇ ਉਹਦੇ ਕੋਲ ਗਿਆ ਹੀ ਨਹੀਂ, ਫੋਨ ਹੀ ਨਹੀਂ ਗਿਆ ਹੈਗਾ।
ਕਿਉਂ?
ਊਂ ਹੀ ਤਾਂ ਨਹੀਂ ਪਰੰਦਰ ਕਰੇ ਲੀੜਿਆਂ ਨੇ ਕੁੱਟਤਾ।
ਮੈਂ ਇੱਕ ਬਣਾਇਆ ਮੈਂ
ਇਹ ਕਿੱਧਰ ਵਾੜਿਆ ਸੀ? ਕਿਹੜੀ ਦੁਕਾਨ ਚ ਕਹਿ?
ਮਾਰਕੀਟ ਯਾਰ, ਮੈਂ ਮਾੜੀ ਪੈਂਟ ਚੈੱਕ ਕਰਾਉਣ ਗਿਆ।
ਆਵਾਜ਼ਾਂ ਮਾਰ, ਉੱਚੀ ਉੱਚੀ ਆਵਾਜ਼ਾਂ ਮਾਰਨਾ, ਕੀ ਪਤਾ ਮਿਲ ਜੇ। ਲਓ ਜੀ, ਇਹਨਾਂ ਨਾਲ ਆਪਣੀ ਲੜਾਈ ਹੋ ਗਈ ਥੋੜੀ ਪਨੀ ਇਧਰ। ਵੈਸੇ ਇੰਨੇ ਲੋਕ ਇਕੱਠੇ ਹੋਏ ਆ। ਆਹ ਮਾਰਕੀਟਾਂ 'ਚ ਆਉਂਦੇ ਲੋਕ ਜਦੋਂ ਆਉਣਾ ਹੁੰਦਾ ਲੋਕਾਂ ਨੇ ਘਰਾਂ 'ਚ ਤੇ ਉਹ ਆਦੀ ਸ਼ਾਪਿੰਗ ਸ਼ੂਪਿੰਗ ਕਰਨ। ਅੰਦਰ ਇਹ ਭਣੀਆਂ ਅਲਾਓ ਕਰਨਗੇ ਕਿ ਨਹੀਂ, ਪੁੱਛ ਲਾਂਗੇ ਆਪਾਂ ਇਹਨਾਂ ਨੂੰ, ਅੰਦਰੋਂ ਵੀ ਤੁਹਾਨੂੰ ਦਿਖਾਵਾਂਗੇ ਫਿਰ। ਦੇਖ, Big Mart hyper market. ATM ਤੇ ਜਾਣੇ ਆ, ਪੈਸੇ ਕਢਾਉਣੇ ਆ। ਉਹਦਾ ਚੱਲਿਆ ਨਹੀਂ, ATM ਖਰਾਬ ਆ। ਦੇਖਦੇ ਇਧਰੋਂ ਕੀ ਹਿਸਾਬ ਕਿਤਾਬ ਆ। ਲਓ ਜੀ, ਇਧਰ ਵੀ ਬਹੁਤ ਲੰਮੀ ਲਾਈਨ ਲੱਗੀ ਪਈ ਆ। ਆ ਛੁੱਟੀ ਆ ਨਾ, ਛੁੱਟੀ ਕਰਕੇ ਮੈਨੂੰ ਲੱਗਦਾ ATM ਤੇ ਨਹੀਂ ਬਈ। ਇੱਧਰ ਵੀ ਨਹੀਂ ਕੰਮ ਲੋਟ ਆਉਣਾ। ਇੱਕ ਇੱਧਰ ਵੀ ਉਹ ਲਾਈਨ ਕਿਹੜੀ ਲੱਗੀ ਆ, ਸਾਰੀ ATM ਦੀ ਆ। ਚੱਲੀ ਜਾਂਦੀ ਫੁੱਲਿਆਂ ਨਾਲ ਚਾਹ। ਚਾਚਾ ਹੈਲੋ, ਉਹ ਬੰਗਾਲੀ ਹੈਲੋ, ਕਿੱਧਰ ਕਿੱਧਰ ਮਾਰਕੀਟ ਮੇ? ਇੱਧਰ ਮਿਲਿਆ ਚਾਚਾ? ਓਏ ਕਿਹੜੀ ਮਾਰਕੀਟ ਚ ਵੜਿਆ ਸੀ ਤੂੰ? ਨਹੀਂ ਵੀ ਬੰਦੇ ਨੂੰ ਮਿਲਿਆ ਨਹੀਂ ਚਾਚਾ। ਗੁਰਪ੍ਰੀਤ ਪਹਿਲੇ ਪੈਸੇ ਮਿਲ ਗਿਆ ਵੀ ਚਾਚਾ। ਹੋਵੇ ਹਾਂ, ਚਾਚਾ ਗਵਾਚਿਆ ਸੀਗਾ। ਆ ਆਉਂਦੇ ਦੋਵੇਂ ਇਕੱਠੇ। ਵਧਾਈਆਂ ਟੈਂਕੂ ਓਏ, ਮਿਲ ਗਿਆ ਚਾਚਾ, ਵਧਾਈਆਂ ਤੈਨੂੰ ਓਏ। ਕਿੱਧਰ ਗਵਾਈ ਗਿਆ ਚਾਚਾ? ਆਹ ਤੈਨੂੰ ਭਾਲਦਾ ਫਿਰਦਾ ਰਿਹਾ।
ਆਹ ਲੈ ਇਦਾਂ ਦੀ ਵਾਚ ਯਾਰ।
ਇਹ ਜੀ ਘੜੀ ਲੈਣੀ ਆ? ਇਹ ਜੀ ਤੈਨੂੰ ਮਿਲੂਗੀ, ਉਹ ਮਾਰਕੀਟ ਚੋਂ ਹੀ ਮਿਲ ਜੂ, ਵੱਡੀ ਚੋਂ ਵੀ, ਵੱਡੀ ਚੋਂ ਹੀ ਮਿਲ ਜੂ, ਇਹ ਚੋਂ ਹੀ ਮਿਲ ਜੂਗੀ। ਉਹਨੂੰ ਕੀ ਪਤਾ ਯਾਰ।
ਲਓ ਜੀ, ਆ ਮੋਬਾਈਲਾਂ ਵਾਲੀ ਦੁਕਾਨ ਆ ਗਈ। ਫਾਰਮੇਸੀ ਮੈਨੂੰ ਲੱਗਦਾ ਬੰਦ ਪਈ ਆ। ਸਾਹਮਣੇ ਆ ਮੈਨੂੰ ਲੱਗਦਾ ਉਹ ਦੁਕਾਨ ਕੋਈ ਫੂਡ ਵਾਲੀ, ਖਾਣ ਪੀਣ ਵਾਲੀ। ਹਾਂ, ਇਹ ਆ ਗਈ ਖਾਣ ਪੀਣ ਵਾਲੀ। ਇੱਥੇ ਖਾਣ ਪੀਣ ਆਹੀ ਆ, ਸਮੋਸੇ ਸਮਾਸੇ, ਹੋਰ ਕੁਛ ਨਹੀਂ। ਇੱਥੇ ਭੀੜ ਹੀ ਆ, ਸਾਰੇ ਪਾਸੇ ਭੀੜ ਹੀ ਭੀੜ ਆ। ਜੁੰਮਾ ਨਾ ਅੱਜ।